ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to T4 Triplet channel. I hope ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਕਾਫੀ ਟਾਈਮ ਹੋ ਗਿਆ ਕੋਈ ਵੀਡੀਓ ਨਹੀਂ ਪਾਈ ਸੀ, ਤਾਂ ਮੈਂ ਸੋਚਿਆ ਅੱਜ ਤੁਹਾਨੂੰ ਸਾਰਿਆਂ ਨੂੰ ਇਹਨਾਂ ਟ੍ਰਿਪਲੇਟਸ ਦੇ ਨਾਲ ਵਾਕ ਤੇ ਲੈ ਕੇ ਚੱਲਦੇ ਹਾਂ, ਕਿਉਂਕਿ ਮੌਸਮ ਵੀ ਕਾਫੀ ਵਧੀਆ ਆ, ਧੁੱਪ ਵਗੈਰਾ ਨਿਕਲੀ ਹੋਈ ਆ। ਤੇ ਮੇਰੀ ਸਿਸਟਰ ਵੀ ਆਈ ਹੋਈ ਸੀਗੀ, ਤੇ ਫਿਰ ਉਹਦੀ ਹੈਲਪ ਕਰਕੇ ਮੈਂ ਕਿਹਾ ਚੱਲ ਵੀ ਅੱਜ ਵਾਕ ਤੇ ਲੈ ਚੱਲਦੇ, ਕਿ ਇਕੱਲੇ ਬੰਦੇ ਲਈ ਤਾਂ ਔਖਾ ਆ। ਤੇ ਸਾਰੇ ਰੈਡੀ ਨੇ, ਬਸ ਸਿਸਟਰ ਦੀ ਵੇਟ ਕਰ ਰਹੇ ਆ। ਤੇ ਫਿਰ ਨਾਲੇ ਤੁਹਾਨੂੰ ਦਿਖਾਣੇ ਆ ਨਾਲ ਦੀ ਨਾਲ ਕਿ ਕਿਹੜੀ, ਮਤਲਬ ਇਹ ਆਪਣੇ ਪਿੱਛੇ ਹੀ ਘਰ ਦੇ ਟ੍ਰੇਲ ਆ ਤੇ ਉਹਦੇ ਤੇ ਹੀ ਲੈ ਕੇ ਜਾਣਾ ਹੈ। ਬਾਹਲੀ ਦੂਰ ਨਹੀਂ ਜਾ ਰਹੇ ਹੈਗੇ, ਕਿਉਂਕਿ ਪਹਿਲੀ ਵਾਰ ਲੈ ਕੇ ਚੱਲੇ ਆ ਤੇ ਪਤਾ ਨਹੀਂ ਹੈਗਾ ਵੀ ਇਹ ਕਿਵੇਂ ਰਿਐਕਟ ਕਰਨਗੇ। ਆ ਤਾਂ ਹੁਣੀ ਰੋਣ ਲੱਗ ਗਿਆ ਇੱਕ। ਇਹ ਸਮੀਪ ਬੈਠਾ ਆ, ਇਹਨੂੰ ਪਤਾ ਹੈ ਹੁਣ ਘੁੰਮੀ ਘੁੰਮੀ ਹੋਣੀ ਆ, ਤਾਂ ਕਰਕੇ ਚੁੱਪ ਕਰਕੇ ਬੈਠਾ, ਪਰ 2 ਮਿੰਟ ਪਹਿਲਾਂ ਬਹੁਤ ਜ਼ਿਆਦਾ ਰੌਲਾ ਪਾ ਰਿਹਾ ਸੀਗਾ ਜਦ ਇਹਨੂੰ ਮੈਂ ਬਿਠਾ ਰਹੀ ਸੀਗੀ। ਤੇ ਇੱਧਰ ਅਦਵਿਤ ਬੈਠੇ ਨੇ। ਅਦਵਿਤ, ਹੈਲੋ ਕਹੋ, ਹੈਲੋ। ਇਹ ਕਾਫੀ ਖੁਸ਼, ਐਕਸਾਈਟਡ ਹੈ ਜਾਣ ਲਈ। ਤੇ ਆ ਉਪਦੇਸ਼ ਆ ਵੈਸੇ ਤਾਂ। ਓਹੋ, ਚੀਕਾਂ ਮਾਰਨ ਲੱਗ ਗਿਆ। ਚੱਲਦੇ ਆ ਪੁੱਤ, ਚੱਲਦੇ ਆ, ਮਾਸੀ ਆ ਰਹੀ ਹੈ ਬਸ, ਅੰਦਰੋਂ ਆ ਜਾਵੇ ਤੇ ਫਿਰ ਆਪਾਂ ਚੱਲਦੇ ਆ। ਵੈਸੇ ਤਾਂ ਇੱਕ ਹੋਰ ਸਟ੍ਰੋਲਰ ਵੀ ਹੈਗਾ ਆ ਹਨਾ, ਤੇ ਪਰ ਫਿਰ ਮੈਂ ਕਿਹਾ ਵੀ ਦੋ ਏਦਾਂ ਸਹੀ ਆ ਤੇ ਤੀਸਰੇ ਨੂੰ ਮੈਂ ਏਦਾਂ ਕਰ ਲੈਂਦੀ ਆ, ਕਿਉਂਕਿ ਫਿਰ ਦੋ ਚਲਾਉਣਾ ਬਹੁਤ ਔਖਾ ਹੋ ਜਾਣਾ। ਤੇ ਫਿਰ ਮੈਂ ਕਿਹਾ ਨਾਲੇ ਮਾੜੀ ਜਿਹੀ ਵੀਡੀਓ ਵੀ ਬਣਾ ਦਾਂਗੇ, ਕਿਉਂਕਿ ਕਾਫੀ ਮੈਸੇਜਸ ਆ ਰਹੇ ਸੀਗੇ ਵੀ ਹਨਾ ਦੇਖਿਆ ਨਹੀਂ ਹੈਗਾ ਇਹਨਾਂ ਟ੍ਰਿਪਲੇਟਸ ਨੂੰ। ਬਹੁਤ ਟਾਈਮ ਬਾਅਦ ਅੱਜ ਬਾਹਰ ਨਿਕਲਿਆ, ਈਵਨ ਇਹ ਟ੍ਰਿਪਲੇਟਸ ਨਹੀਂ, ਮੈਂ ਵੀ ਬਹੁਤ ਟਾਈਮ ਬਾਅਦ ਅੱਜ ਬਾਹਰ ਨਿਕਲੀ ਹਾਂ, ਕਿਉਂਕਿ ਸਨੋ ਕਰਕੇ ਪਿੱਛੇ ਜਿਹੇ ਮੌਸਮ ਖਰਾਬ ਜਿਹਾ ਰਿਹਾ ਸੀਗਾ ਤੇ ਸਨੋ ਕਰਕੇ ਜਾ ਹੀ ਨਹੀਂ ਹੁੰਦਾ ਸੀਗਾ ਬਾਹਰ। ਤੇ ਅੱਜ ਜਿਵੇਂ ਮੌਸਮ ਵਧੀਆ ਹੈ ਹਨਾ, ਤੇ ਮੈਂ ਕਿਹਾ ਚੱਲ ਇਹਨਾਂ ਦੇ ਬਹਾਨੇ ਮੈਂ ਵਾਕ ਕਰ ਲੈਂਦੀ ਹਾਂ। ਤੇ ਇਹ ਤਾਂ ਵੈਸੇ ਵਾਕ ਕਰ ਨਹੀਂ ਰਹੇ ਹੈਗੇ, ਵਾਕ ਤਾਂ ਮੈਂ ਹੀ ਕਰ ਰਹੀ ਹਾਂ। ਇਹ ਤਾਂ ਆਰਾਮ ਨਾਲ ਬੈਠੇ ਨੇ। ਉਹਨੂੰ ਸਟ੍ਰੋਲਰ ਦੇ ਵਿੱਚ ਪਾਇਆ, ਉਪਦੇਸ਼ ਨੂੰ ਮੈਂ ਹਨਾ ਚੱਕਿਆ ਹੋਇਆ ਵਾ, ਕਿਉਂਕਿ ਉਪਦੇਸ਼ ਦਾ weight ਸਭ ਤੋਂ ਘੱਟ ਆ, ਕਿਉਂਕਿ ਹੁਣ 6 ਮਹੀਨੇ ਦੇ ਹੋ ਗਏ ਨੇ ਨਾ, ਤਾਂ ਇਹਨਾਂ ਦਾ weight ਵਗੈਰਾ ਚੈੱਕ ਕਰਵਾਇਆ ਸੀਗਾ, ਤਾਂ ਸਮੀਪ ਦਾ weight ਕਾਫੀ ਹੋ ਗਿਆ ਹੈ, ਅਦਵਿਤ ਦਾ ਵੀ। ਇਹ ਜਨਾਬ ਜੀ ਦਾ ਥੋੜ੍ਹਾ ਜਿਹਾ ਘੱਟ ਆ, ਤਾਂ ਹਲਕੇ ਜਿਹੇ ਲੱਗ ਰਹੇ ਨੇ, ਤਾਂ ਫਿਰ ਮੈਂ ਕਿਹਾ ਮੈਂ ਇਹਨੂੰ ਚੱਕ ਲੈਂਦੀ ਹਾਂ। ਕੋਈ ਕੱਪੜਾ ਜਿਹਾ ਲੈ ਕੇ ਆਉਣਾ, ਕੋਈ ਕੱਪੜਾ ਜਿਹਾ ਲੈ ਕੇ ਆਉਣਾ ਭੁੱਲ ਗਈ। ਉਹਦੇ ਫੇਸ ਤੇ ਧੁੱਪ ਪੈ ਰਹੀ ਆ। ਆਹ ਜਿਹੜੀ ਛੱਤ ਸੀ, ਇਹਦੇ ਨਾਲ ਵੀ ਕੋਈ ਫਰਕ ਜਿਹਾ ਨਹੀਂ ਪੈ ਰਿਹਾ ਹੈਗਾ, ਤਾਂ ਹੀ ਹੁਣ ਇਹ ਰੋਣ ਲੱਗ ਗਿਆ। ਆਹ ਵਾਲੀ ਟ੍ਰੇਲ ਆਏ ਆਪਣੇ ਘਰ ਦੇ ਪਿੱਛੇ ਹੀ ਆ, ਤੇ ਆਹ ਆਪਣਾ ਘਰ ਆ ਪਿੱਛੋਂ, ਵੈਸੇ ਇਹਦੇ ਵੀ ਜਗ੍ਹਾ ਲੱਗਦੀ ਆ, ਪਰ ਇੱਥੇ ਸਨੋ, ਸਾਰੀ ਸਨੋ ਨਾਲ ਹੀ ਭਰਿਆ ਪਿਆ ਹੋਇਆ ਹੈ ਤੇ ਜਗ੍ਹਾ ਹੀ ਨਹੀਂ ਸੀਗੀ ਇੱਧਰੋਂ ਆਉਣ ਲਈ। ਆਹ ਵਾਲਾ ਘਰ ਆ, ਤੇ ਫਿਰ ਤਾਂ ਕਰਕੇ ਸਾਨੂੰ ਉੱਧਰੋਂ ਦੀ ਘੁੰਮ ਕੇ ਆਉਣਾ ਪਿਆ। ਸਮੀਪ ਭਜਾਈ ਜਾ ਰਿਹਾ ਹੈ, ਇਹ ਕਹਿੰਦਾ ਮੈਨੂੰ ਤੇਜ਼ ਤੇਜ਼ ਚਲਾਓ। ਇਹਦੇ ਮੂਹਰੇ ਹੋ ਜਾ ਨਹੀਂ ਤੂੰ।
ਕਵਰ ਨਹੀਂ ਹੋ ਰਿਹਾ ਕਿ ਆਪਾਂ ਉਹਦੇ ਵਿੱਚ ਦੇਖ ਲੈਂਦੇ ਹਾਂ। ਉਹਦੇ ਵਿੱਚ ਜੀ ਇਹ ਫਿਰ ਆ ਇੱਕ ਕੱਪੜਾ ਜਿਹਾ ਪਿਆ ਨੀਚੇ, ਸ਼ਾਇਦ ਉਹ ਦੇ ਦੇ।
ਅੱਧ ਵਿੱਚ ਨੂੰ ਨਹੀਂ ਪੈ ਰਹੀ, ਇਹਨੂੰ ਜ਼ਿਆਦਾ ਪੈ ਰਹੀ ਹੈ।
ਇਹਨੂੰ ਹੋਰ ਨਹੀਂ ਖਿੱਚ ਸਕਦੇ?
ਇੱਧਰ।
ਨਹੀਂ ਨਹੀਂ।
ਫਿਰ ਹੋਰ ਕੀ?
ਸੋ ਅਸੀਂ ਫਿਗਰ ਆਊਟ ਕਰ ਲਿਆ ਸਮੀਪ ਤੇ ਧੁੱਪ ਨਾ ਪਵੇ ਫੇਸ ਤੇ, ਅਸੀਂ ਡਾਇਰੈਕਸ਼ਨ ਹੀ ਚੇਂਜ ਕਰ ਲਈ ਹੈ। ਧੁੱਪ ਇੱਧਰਲੀ ਸੀਗੀ ਤਾਂ ਫਿਰ ਅਸੀਂ ਇੱਧਰ ਨੂੰ ਕਰ ਲਿਆ।
ਰੋਡ ਵੀ ਚੇਂਜ।
ਹੁਣ ਇਹ ਆਰਾਮ ਨਾਲ ਬੈਠਾ ਹੈ, ਇੰਜੋਏ ਕਰ ਰਿਹਾ ਹੈ। ਹੁਣ ਇਹ ਸੱਚ ਸੋਲਿਡ ਵੀ ਸਟਾਰਟ ਕਰਤਾ ਇਹਨਾਂ ਨੇ ਖਾਣਾ ਤੇ ਪਾਣੀ ਵੀ ਪੀਣ ਲੱਗ ਗਏ ਨੇ। ਅੱਗੇ ਕਾਫੀ ਜਾਣੇ ਖੜੇ ਨੇ, ਪੱਕਾ ਪੁੱਛਣਗੇ ਇਹਨਾਂ ਬਾਰੇ। ਹਜੇ ਤਾਂ ਇੱਕ ਜੇ ਕਈਆਂ ਕੋਲ ਨਾ ਜਿਹੜਾ ਟ੍ਰਿਪਲੇਟ ਵਾਲਾ ਸਟ੍ਰੋਲਰ ਹੁੰਦਾ ਆ, ਉਹਦੇ ਵਿੱਚ ਲੋਕੀ ਜ਼ਿਆਦਾ ਪੁੱਛਦੇ ਆ, ਕਿਉਂਕਿ ਇੱਕ ਸਟ੍ਰੋਲਰ ਤੇ ਹੀ ਸਾਰੇ ਜਾਣੇ ਹੁੰਦੇ ਆ ਤੇ ਇਹਦੇ ਇੰਨਾ ਨਾਲ ਨਹੀਂ ਇੰਨਾ ਪਤਾ ਲੱਗਦਾ ਵੀ ਜੇ ਇੱਕ ਟਵਿਨ ਵਾਲਾ ਅੱਡ ਆ ਤੇ ਇੱਕ ਨੂੰ ਅੱਡ ਫੜਿਆ ਹੋਇਆ। ਸਾਡੇ ਪਿੱਛੇ ਇੱਕ ਸਕੂਲ ਵੀ ਲੱਗਦਾ ਆ, ਬੱਚੇ ਇੱਥੇ ਖੇਡ ਰਹੇ ਨੇ ਰਾਈਟ now ਵੀ, ਕਿਉਂਕਿ ਮੌਸਮ ਵਧੀਆ ਹੋ ਗਏ ਨੇ। ਸਮੀਪ ਆਪਣੀ ਬੈਲਟ ਫੜ ਕੇ ਬੈਠਾ ਹੈ। ਇਹ ਕਹਿੰਦਾ ਮੈਨੂੰ ਕੋਈ ਟਰਸਟ ਨਹੀਂ ਹੈਗਾ ਵੀ ਤੁਸੀਂ ਮੈਨੂੰ ਕਿਤੇ ਗੇਰ ਹੀ ਨਾ ਦਵੋ। ਪਹਿਲੀ ਵਾਰੀ ਬਾਹਰ ਆਇਆ ਨਾ, ਇਹਨੂੰ ਪਤਾ ਨਹੀਂ ਹੈਗਾ ਹਜੇ। ਇਹ ਕਹਿੰਦਾ ਤੁਹਾਨੂੰ ਵੀ ਕਿਹੜਾ ਹਿਸਾਬ ਆ ਸਾਨੂੰ ਬਾਹਰ ਲੈ ਕੇ ਆਉਣ ਦਾ। ਉਹ ਨਹੀਂ ਤੇ ਫੇਰ ਧੁੱਪ ਪੈਣ ਲੱਗ ਗਈ।
ਵਾਪਸ ਜਾਣਾ ਪੈਣਾ ਦੂਜੀ ਸਾਈਡ।
ਉੱਥੇ ਥੋੜੀ ਛਾਂ ਹੁੰਦੀ ਆ ਮੈਨੂੰ ਲੱਗਦਾ ਥੋੜੀ ਜਿਹੀ ਅੱਗੇ ਜਾ ਕੇ।
ਦੇਖਦੇ ਹਾਂ।
ਸਾਨੂੰ ਤਾਂ ਵੈਸੇ ਲੱਗਿਆ ਸੀਗਾ ਵੀ ਇਹ ਰੋਣਗੇ ਤੇ ਪਰ ਇਹ ਤਾਂ ਬਹੁਤ ਸ਼ਾਂਤ ਨੇ, ਇੰਜੋਏ ਕਰ ਰਹੇ ਨੇ। ਅਜੇ ਵਿੱਚ ਦੇਖ ਰਿਹਾ। ਹਾਂਜੀ, ਕਿੱਥੇ ਜਾ ਰਹੇ ਹੋ? ਕਿੱਥੇ ਜਾ ਰਹੇ ਹੋ? ਹੈਂ, ਘੁੰਮੀ ਘੁੰਮੀ ਕਰ ਰਹੇ ਹੋ ਤੁਸੀਂ? ਬਾਹਰ ਦੇਖ ਲਓ ਕਿਵੇਂ ਦਾ ਹੁੰਦਾ ਮੌਸਮ। ਫਿਰ ਜਦ ਮਾਸੀ ਚੱਲ ਗਈ, ਫਿਰ ਮੇਰੇ ਨਾਲ ਅੰਦਰ ਹੀ ਸਟਕ ਹੋਣਾ ਪੈਣਾ। ਪਰ ਨਹੀਂ ਤਾਂ ਮੈਂ ਲੈ ਕੇ ਆ ਸਕਦੀ ਹਾਂ ਹਨਾ ਇਕੱਲੀ ਵੀ, ਜੇ ਮੈਂ ਇਹਨਾਂ ਨੂੰ ਤਿੰਨਾਂ ਨੂੰ ਹਨਾ, ਇਹਨਾਂ ਨੂੰ ਸਟ੍ਰੋਲਰ ਦੇ ਵਿੱਚ ਇੱਥੇ ਇਹਨੂੰ ਉੱਪਰ ਉਹਦੇ ਤੇ ਚੱਕ ਲਿਆ ਗੋਦੀ।
ਕੀ? ਹਾਂ, ਆਰਾਮ ਨਾਲ। ਸਟ੍ਰੋਲਰ ਬਾਹਰ ਕੱਢਣਾ ਔਖਾ ਹੈ।
ਹਾਂ, ਜਾਂ ਪਹਿਲਾਂ ਸਟ੍ਰੋਲਰ ਬਾਹਰ ਕੱਢ ਲਵੇ ਬੰਦਾ, ਫਿਰ ਇਹਨਾਂ ਨੂੰ।
ਫਿਰ ਬੱਚੇ ਲੈ ਕੇ ਜਾਓ।
ਹਾਂ, ਤੇ ਧੁੱਪ ਪੈਣ ਲੱਗ ਗਈ ਆ।
ਉਧਰ ਮੁੜ ਜਾਂਗੇ, ਫਿਰ ਨਹੀਂ ਪਊਗੀ ਹਨਾ।
ਯਾ।
ਚੱਲਦੀ ਚੱਲਦਾ ਸੌਣ ਲੱਗ ਗਿਆ ਵੈਸੇ ਵੀ।
ਇਹਨਾਂ ਨੂੰ ਨੀਂਦ ਆਉਣ ਲੱਗ ਗਈ ਬਾਹਰ ਆ ਕੇ, ਪਤਾ ਨਹੀਂ ਧੁੱਪ ਕਰਕੇ ਜਾਂ ਫਿਰ ਵੈਸੇ ਹੀ ਨੀਂਦ ਆ ਰਹੀ ਆ। ਸਾਨੂੰ ਕਾਫੀ ਮੈਸੇਜਸ ਵੀ ਆ ਰਹੇ ਸੀਗੇ ਵੀ ਤੁਸੀਂ ਵਲੌਗ ਕਿਉਂ ਨਹੀਂ ਪਾ ਰਹੇ ਹੈਗੇ, ਵੀ ਕਿੰਨਾ ਟਾਈਮ ਹੋ ਗਿਆ, ਵੀ ਬੱਚੇ ਠੀਕ ਨੇ, ਵੀ ਕੀ ਹੋਇਆ। ਤੇ ਪਹਿਲਾਂ ਤਾਂ ਮੈਂ thank you ਕਹਿਣਾ ਸਾਰਿਆਂ ਦਾ ਵੀ ਹਨਾ ਇੰਨਾ ਕੰਸਰਨ ਕਰਨ ਲਈ, ਕਿਉਂਕਿ ਮੈਸੇਜ ਟਾਈਮ ਕੱਢ ਕੇ ਮੈਸੇਜ ਕਰਨਾ ਹਨਾ, ਇਹ ਵੀ ਬਹੁਤ ਵੱਡੀ ਗੱਲ ਆ। ਤੇ ਵਲੌਗ ਤਾਂ ਨਹੀਂ ਪਾ ਰਹੇ ਸੀਗੇ ਕਿਉਂਕਿ ਹੁਣ ਇੰਦਰ ਵੀ ਕੰਮ ਤੇ ਜਾਂਦੇ ਨੇ, ਮੰਮੀ ਡੈਡੀ ਹੁਣ ਇੰਡੀਆ ਗਏ ਹੋਏ ਨੇ, ਤੇ ਫਿਰ ਮੈਂ ਇਕੱਲੀ ਹੁੰਦੀ ਹਾਂ T4triplets ਨਾਲ, ਤੇ ਫਿਰ ਤਾਂ ਮੇਰੇ ਲਈ ਸਾਰਾ ਕੁਝ ਕਰਨਾ ਔਖਾ ਹੋ ਜਾਂਦਾ ਆ।
ਤੇ ਫਿਰ ਅੱਜ ਮੇਰੀ ਸਿਸਟਰ ਆਈ ਹੋਈ ਸੀਗੀ ਤੇ ਫਿਰ ਮੈਂ ਕਿਹਾ ਵੀ ਨਾਲੇ ਅੱਜ ਚੱਲ ਥੋੜ੍ਹੀ ਜਿਹੀ ਮਤਲਬ 6 ਮਹੀਨੇ ਦੀ ਅਪਡੇਟ ਦੇ ਦਾਂਗੇ, ਹੁਣ 6 ਮੰਥ ਦੇ ਹੋ ਗਏ, ਤੇ ਨਾਲੇ ਵਾਕ ਕਰਾ ਦਿੰਦੇ ਇਹਨਾਂ ਦੀ ਤੇ ਨਾਲੇ ਛੋਟੀ ਜਿਹੀ ਵੀਡੀਓ ਵੀ ਬਣਾ ਦਿੰਦੇ ਆ। ਤੇ ਬਾਕੀ ਵੈਸੇ ਸਾਰੇ ਠੀਕ ਨੇ। ਡਾਕਟਰ ਵੀ ਕਹਿੰਦੇ ਸੀਗੇ ਵੀ ਇਹਨਾਂ ਦੀ ਸਿਹਤ ਹੁਣ ਬਹੁਤ ਸੋਹਣੀ ਹੋ ਗਈ ਆ, ਤਾਂ ਸੋਲਿਡ ਵਗੈਰਾ ਸਟਾਰਟ ਕਰ ਦਿਓ ਤੇ ਪਾਣੀ ਵਗੈਰਾ ਦੇਣਾ ਵੀ ਸ਼ੁਰੂ ਕਰ ਦਿਓ। ਹਾਂ, ਦਿਨ ਬ ਦਿਨ ਵੱਡੇ ਹੋਈ ਜਾਂਦੇ ਆ ਤੇ ਹੁਣ ਤਾਂ ਨਾਲੇ ਉਪਦੇਸ਼ ਤਾਂ ਥੋੜ੍ਹਾ ਥੋੜ੍ਹਾ ਕ੍ਰੋਲ ਵੀ ਕਰਨ ਲੱਗ ਗਿਆ ਆ। ਉਪਦੇਸ਼ ਲੈ, ਇਹ ਤਾਂ ਸੋ ਵੀ ਗਿਆ, ਇਹ ਤਾਂ ਸੋ ਵੀ ਗਿਆ। ਸਮੀਪ ਵੀ ਸੋ ਗਿਆ ਵਿਚਾਰੇ ਦੇ, ਧੁੱਪ ਪੈ ਰਹੀ ਆ। ਅਦਵਿਤ ਕੀ ਕਰਦੇ? ਅਦਵਿਤ ਜਾਗਦਾ। ਆਹ ਵਾਲੀ ਟ੍ਰੇਲ ਬਸ ਸਾਡੇ ਘਰ ਤੋਂ ਪਿੱਛੋਂ ਤੇ ਇੱਦਾਂ ਰਾਊਂਡ ਜਿਹਾ ਹੋ ਜਾਂਦੀ ਆ ਜਾ ਕੇ, ਤੇ ਇਹਦਾ ਇੱਕ ਗੇੜਾ 22 ਕੁ ਮਿੰਟ ਲੱਗਦੇ ਆ, ਹਨਾ?
ਹਾਂਜੀ।
22 ਕੁ ਮਿੰਟ ਲੱਗਦੇ ਆ ਤੇ ਮੈਨੂੰ ਲੱਗਦਾ 22 ਮਿੰਟ ਬਹੁਤ ਨੇ ਅੱਜ ਲਈ, ਇਹਨਾਂ ਲਈ ਵੀ ਤੇ ਮੇਰੇ ਲਈ ਵੀ। ਤੇ ਫਿਰ ਜੇ ਕੱਲ੍ਹ ਨੂੰ ਮੌਸਮ ਇਦਾਂ ਦਾ ਹੀ ਰਿਹਾ, ਫਿਰ ਕੱਲ੍ਹ ਨੂੰ ਲੈ ਕੇ ਚੱਲਾਂਗੇ ਇਹਨਾਂ ਨੂੰ ਫੇਰ ਦੁਬਾਰਾ। ਮੈਨੂੰ ਲੱਗਿਆ ਸੀ ਬਾਹਰ ਆ ਕੇ ਵਿਊ ਦੇਖਣਗੇ, ਕਿੰਨਾ ਸੋਹਣਾ ਮੌਸਮ ਆ, ਕਿੰਨਾ ਸੋਹਣਾ ਮਤਲਬ ਸਾਰਾ ਕੁਝ ਦਿਖ ਰਿਹਾ ਹੈ। ਇਹਨਾਂ ਲਈ ਤਾਂ ਸਾਰਾ ਕੁਝ ਨਵਾਂ ਹੋਣਾ ਆ ਨਾ, ਪਰ ਇਹ ਤਾਂ ਸਾਰੇ ਹੀ ਆ ਕੇ ਬਾਹਰ ਸੌ ਗਏ, ਕੁਝ ਵੀ ਨਹੀਂ ਦੇਖਿਆ ਇਹਨਾਂ ਨੇ। ਤੇ ਉਹ ਮੈਨੂੰ ਲੱਗਦਾ ਅਦਵਿਤ ਜਾਗ ਰਿਹਾ ਆ ਹਜੇ ਇਕੱਲਾ ਤੇ ਬਾਕੀ ਸਾਰੇ ਤਾਂ ਸੁੱਤੇ ਪਏ ਨੇ। ਚਲੋ ਇਹਨਾਂ ਦੀਆਂ ਵੀ ਮੌਜਾਂ ਨੇ, ਹਨਾ ਆਪਣੇ। ਹੁਣ ਅਸੀਂ ਵਾਪਸ ਘਰੇ ਚੱਲੇ ਹਾਂ, ਇੱਕ ਗੇੜਾ ਕੱਢ ਲਿਆ, ਲੱਗਦਾ 20 ਕੁ ਮਿੰਟ ਤਾਂ ਲੱਗ ਗਏ ਸਾਨੂੰ ਤੇ I guess ਅੱਜ ਲਈ ਬਹੁਤ ਆ। ਸੋ ਅਸੀਂ ਵਾਪਸ ਆ ਗਏ, ਪਹੁੰਚ ਗਏ ਘਰ। ਤੇ ਪਹਿਲਾਂ ਮੈਂ ਉਪਦੇਸ਼ ਨੂੰ ਅੰਦਰ ਸਵਾ ਕੇ ਆਉਂਦੀ ਹਾਂ ਤੇ ਫਿਰ ਉਹਨਾਂ ਦੋਨਾਂ ਨੂੰ ਆ ਕੇ ਲੈ ਕੇ ਜਾਂਦੀ ਹਾਂ, ਕਿਉਂਕਿ ਉਹ ਪੌੜੀਆਂ ਨੇ ਤੇ ਸਟਰੋਲਰ ਤਾਂ ਆ ਨਹੀਂ ਸਕਦਾ ਹੈਗਾ ਅੰਦਰ, ਤੇ ਫਿਰ ਉਹਦੇ ਕਰਕੇ ਉਹਨਾਂ ਨੂੰ ਪਹਿਲਾਂ ਕੱਢ ਕੇ ਲੈ ਕੇ ਆਉਣਾ ਪੈਣਾ ਤੇ ਉਸ ਤੋਂ ਬਾਅਦ ਫਿਰ ਸਟਰੋਲਰ ਚੱਕ ਕੇ ਲੈ ਕੇ ਆਉਣਾ ਪੈਣਾ। ਤੇ ਹੁਣ ਬਸ ਸਟਰੋਲਰ ਲੈ ਕੇ ਆਉਣਾ ਅੰਦਰ। ਅਦਵਿਤ, ਉਧਰ ਦੇਖੋ ਸੋਨੇ। ਹਾਂਜੀ, ਕੀ ਹੋ ਗਿਆ ਸੀ? ਝੂਟੇ ਮਿਲਣੇ ਬੰਦ ਹੋ ਗਏ ਸੀ? ਹੈਂ? ਝੂਟੇ ਮਿਲਣੇ ਬੰਦ ਹੋ ਗਏ ਸੀਗੇ ਤਾਂ ਰੋਣ ਲੱਗ ਗਿਆ। ਸਮੀਪ ਇੱਧਰ, ਸਮੀਪ। ਹਜੇ ਇਹਨਾਂ ਨੂੰ ਨਾਮ ਦੀ ਪਛਾਣ ਨਹੀਂ ਹੈਗੀ। ਜੇ ਅਦਵਿਤ ਨੂੰ ਬੁਲਾਓ ਸਮੀਪ ਦੇਖਣ ਲੱਗ ਜਾਂਦਾ, ਸਮੀਪ ਨੂੰ ਬੁਲਾਓ ਅਦਵਿਤ ਦੇਖਣ ਲੱਗ ਜਾਂਦਾ। ਤੇ ਇਹਨਾਂ ਦੇ ਇੱਕ ਹੋਰ ਮਾਸੀ ਆਏ ਹੋਏ ਸੀ ਘਰੇ, ਇਹਨਾਂ ਨੂੰ ਮਿਲਾਣੀ ਹੈ ਤੁਹਾਨੂੰ।
ਓਏ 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 ਉਪਦੇਸ਼ ਲੱਡੂ
ਉਪਦੇਸ਼, ਬਹੁਤ ਪਿਆਰ ਮਿਲਦਾ ਇਹਨਾਂ ਨੂੰ ਤਾਂ ਸਾਰਿਆਂ ਤੋਂ ਹੀ, ਟਿੱਡਿਆਂ ਦਿਆਂ ਨੂੰ।
ਆ ਮਤਲਬ
ਇਹਨਾਂ ਦੀ ਮਾਸੀ ਇਹਨਾਂ ਨੂੰ ਮਿਲਣ ਆਏ ਹੋਏ ਆ ਘਰੇ ਤੇ ਸਾਰੇ ਗੋਦੀ 'ਚ ਬੈਠੇ ਨੇ, ਪਿਆਰ ਲੈ ਰਹੇ ਨੇ। ਤੇ ਹੁਣ ਤਾਂ ਵੈਸੇ ਆਂਦੇ ਵੀ ਮਸਾਂ ਹੀ ਗੋਦੀ ਦੇ ਵਿੱਚ ਕਾਫੀ ਭਾਰੇ ਹੋ ਗਏ ਨੇ ਤੇ ਅੱਗੇ ਨਾਲੋਂ weight ਵਗੈਰਾ ਵੀ ਸੋਹਣਾ ਹੋ ਗਿਆ ਆ।
ਹਾਂਜੀ ਹਾਂਜੀ।
ਆ ਮੇਰਾ ਬੱਚਾ ਕੀ ਹੋਇਆ ਸੀ?
ਅਦਵਿਤ, ਅਦਵਿਤ ਆ ਦੇ। ਇੱਕ ਅੱਧਾ ਤਾਂ ਹੁੰਦਾ ਹੀ ਆ ਜਿਹਨੇ ਏਦਾਂ ਰੌਲਾ ਪਾਣਾ ਹੀ ਹੁੰਦਾ ਆ। ਉਪਦੇਸ਼ ਕਿਵੇਂ ਆਰਾਮ ਨਾਲ ਬੈਠਾ ਹੈ, ਦੇਖੀ ਜਾਂਦਾ ਆ। ਉਪਦੇਸ਼, ਓ
ਨਹੀਂ।
ਆ ਮੇਰਾ ਬੇਬੂ, L L L L L L.
ਸੋਹਣੇ, ਇਹ ਨਹੀਂ ਟਿਕਦਾ ਹੈਗਾ। ਦੀਦੀ ਅਦਵਿਤ ਨੂੰ ਢਕਾਰ ਦਵਾਉਣ ਲੱਗੇ ਹੋਏ ਨੇ,
ਓ ਚਿੱਕੀ ਚਿੱਕੀ ਚਿੱਕੀ।
ਕਿਉਂਕਿ ਮੈਂ ਨਾ ਐਕਚੁਅਲੀ ਇਹਨਾਂ ਨਾਲ ਫੋਟੋ ਕਰਵਾਉਣੀ ਆ ਤੇ ਜਦ ਵੀ ਮੈਂ ਫੋਟੋ ਕਰਦੀ ਆ, ਰੋਈ ਜਾਂਦਾ ਆ।
ਓ no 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 no.
ਦੀਦੀ ਕਹਿੰਦੇ ਸ਼ਾਇਦ ਇਹਨੂੰ ਡਕਾਰ ਨਹੀਂ ਆਇਆ ਹੋਵੇ ਹਜੇ, ਤਾਂ ਉਹ ਹਜੇ ਪ੍ਰੋਸੈਸ ਚੱਲ ਰਿਹਾ ਆ। ਤੇ ਇਹ ਜਨਾਬ ਵੀ ਰੈਡੀ ਨੇ ਫੋਟੋ ਕਰਾਉਣ ਲਈ। ਉਪਦੇਸ਼, ਤੁਸੀਂ ਰੈਡੀ ਹੋ? ਹੈਂ ਹੈਂ ਉਪਦੇਸ਼?
ਮਾਸੀ ਬਣਾ ਥਾੜ ਥਾੜ ਕੁੱਟਣ ਲੱਗੀ।
ਅਸੀਂ ਫੋਟੋ ਕਰਨ ਲਈ ਰੈਡੀ ਹਾਂ ਤਿੰਨੇ ਜਾਣੇ, ਪਰ ਇੱਕ ਅਦਵਿਤਾ ਉਧਰ ਕੈਮਰਾ ਮਾਰੀ, ਉਹ ਪੂਰੀ ਨੀਂਦ ਚ ਆ। ਦੀਦੀ ਉਹਨੂੰ ਪੂਰਾ ਟਰਾਈ ਕਰ ਰਹੇ ਨੇ ਵੀ ਉਹ ਉਹਨੂੰ ਡਕਾਰ ਜਿਹਾ ਆ ਜਾਵੇ ਤੇ ਉਹ ਸੈੱਟ ਹੋ ਜੇ, ਪਰ ਉਹ ਕਹਿੰਦਾ ਨਹੀਂ, ਮੈਂ ਸੌਣਾ ਆ।
ਚਾ ਓਕੇ ਓਕੇ ਓਕੇ।
ਤੇ ਫਿਰ ਮੈਨੂੰ ਲੱਗਦਾ ਜੇ ਤਾਂ ਦੋਨਾਂ ਨਾਲ ਹੀ ਫੋਟੋ ਕਰਾਉਣੀ ਪੈਣੀ ਆ ਮੈਨੂੰ। ਇਹ ਸਟਰਗਲ ਫੋਟੋ ਕਰਾਉਣ ਦਾ। ਆ ਤਾਂ ਆਰਾਮ ਨਾਲ ਬੈਠਾ ਆ, ਉਪਦੇਸ਼ ਆ ਥੋੜਾ ਜਿਹਾ ਕਰ ਰਿਹਾ ਜਿਹੜਾ।
ਉਪਦੇਸ਼ ਓਏ। ਪੁੰਡੀ ਪੁੰਡੀ ਪੁੰਡੀ।
ਓਕੇ ਬਾਏ ਕਰ ਦੋ। Okay bye. ਸੋ
ਇਹ ਸੰਗੀਤ ਤਾਂ ਮੰਮਾ ਦੀ
ਅੱਜ ਲਈ ਇੰਨਾ ਕੀ ਸੀ ਤੇ I hope ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ।
ਹੈ ਸਮੀਰ, ਵਧੀਆ ਲੱਗਿਆ ਤੈਨੂੰ?
ਤੇ
ਤੂੰ ਹੈ ਨਾ, ਤੂੰ ਬਹੁਤ ਸਾਰਾ
ਤੇ ਤੂੰ ਤਾਂ ਸੋ ਕੇ ਕੱਢਿਆ ਸਾਰਾ ਟਾਈਮ ਹੁਣ।
ਤੇ ਹਾਂ, ਵੈਸੇ ਤਾਂ ਇਹਨੇ ਤਾਂ ਸੋ ਕੇ ਹੀ ਕੱਢਿਆ ਹੋਇਆ।
ਇੱਧਰ ਆ ਲੈ ਲੈ, ਇੱਧਰ ਆਪਣਾ ਕੰਮ ਲੱਗਾ ਹੋਇਆ ਏ।
ਓਕੇ, ਫਿਰ ਆਪਾਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। I hope ਤੁਹਾਨੂੰ ਵਧੀਆ ਲੱਗਿਆ ਹੋਵੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਬਾਕੀ ਓਕੇ, ਠੀਕ ਹੈ, thank you.